ਇੱਥੇ ਆ ਕੇ ਭੂਤ ਨਿਕਲਦੇ ਆ। ਕਹਿੰਦੇ ਕਿਸੇ ਦੇ ਵਿੱਚ ਜੇ ਭੂਤ ਵੜਿਆ ਤਾਂ ਉਹ ਇਸ ਜਗ੍ਹਾ ਤੇ ਆ ਜਾਓ ਤੇ ਉਹਦੇ ਵਿੱਚੋਂ ਜਿਹੜੇ ਭੂਤ ਨੇ ਉਹ ਨਿਕਲ ਜਾਣਗੇ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਆਜੋ ਪਤਾ ਕਰਾਂਗੇ। ਤੇ ਆ ਜਿਹੜੀ ਤੁਸੀਂ ਥਾਂ ਵੇਖ ਰਹੇ ਹੋ, ਇਹ goga medi ਆ rajsthan ਦੇ ਵਿੱਚ। ਆਮ ਕਰਕੇ ਸਾਡੇ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਜਾਂਦੇ ਆ, ਹੈਨਾ। ਤਾਂ ਇਸ ਥਾਂ ਤੇ ਉਹ ਸਥਾਨ ਬਣਿਆ ਕਹਿੰਦੇ ਜਿੱਥੇ ਗੂਗਾ ਪੀਰ ਹੈ ਜਿਹੜਾ ਜਿਉਂਦੇ ਜੀ ਧਰਤੀ ਦੇ ਵਿੱਚ ਦਫਨ ਹੋ ਗਿਆ ਸੀ, ਜਿਉਂਦੇ ਜੀ ਧਰਤੀ ਵਿੱਚ ਸਮਾ ਗਿਆ ਸੀ। ਉਹ ਥਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਅੰਦਰ ਕੀ ਕੀ ਚੱਲਦਾ ਹੈ ਨਾ, ਉਹ ਸਾਰੀਆਂ ਗੱਲਾਂ ਤੁਹਾਨੂੰ ਦਿਖਾਵਾਂਗੇ। ਤਾਂ ਪਹਿਲਾਂ rajsthan ਦਾ ਨਜ਼ਾਰਾ ਵੇਖ ਲਓ ਤੁਸੀਂ। ਇਹ ਗੂਗੇ ਪੀਰ ਦੀ ਜਿਹੜੀ ਜਗ੍ਹਾ goga medi rajsthan ਦੇ ਵਿੱਚ ਬਣੀ ਹੋਈ ਹੈ, ਹੈਨਾ। ਤਾਂ ਦੋਸਤੋ ਆਜੋ ਅੰਦਰ ਚੱਲਦੇ ਹਾਂ। ਕਹਿੰਦੇ ਗੂਗੇ ਪੀਰ ਦਾ ਜਦੋਂ ਜਨਮ ਹੋਇਆ ਸੀ ਤਾਂ ਗੁਰੂ ਗੋਰਖਨਾਥ ਜੀ ਬਾਰੇ ਤੁਸੀਂ ਜਾਣਦੇ ਹੋਣੇ, ਉਹਨਾਂ ਨੇ ਗੂਗੇ ਪੀਰ ਦੀ ਮਾਤਾ ਨੂੰ ਜਿਹੜਾ ਫਲ ਪਾਇਆ ਸੀ ਦਦਰੇਮਾ ਦੇ ਵਿੱਚ, ਉੱਥੇ ਵੀ ਜਿਹੜਾ ਉਹ ਸਥਾਨ ਬਣਿਆ ਹੋਇਆ ਜਿੱਥੇ ਫਲ ਪਾਇਆ ਸੀ ਨਾ। ਤਾਂ ਉਸ ਤੋਂ ਬਾਅਦ ਗੂਗੇ ਨੇ ਜਨਮ ਲਿਆ ਸੀ। ਜੇ ਗੂਗੇ ਦਾ ਮਹਿਲ ਦੇਖਣਾ ਤੁਸੀਂ ਗੂਗੇ ਦੇ ਪਿੰਡ ਜਾ ਸਕਦੇ ਹੋ ਦਦਰੇਮਾ ਦੇ ਵਿੱਚ, ਤਕਰੀਬਨ ਹਜ਼ਾਰ ਸਾਲ ਪੁਰਾਣਾ ਜਿਹੜਾ ਉੱਥੇ ਮਹਿਲ ਵੀ ਬਣਿਆ ਹੋਇਆ। ਆਹ ਦੇਖੋ, ਇਸ ਤਰ੍ਹਾਂ ਦੇ ਜਿਹੜੇ ਗੂਗੇ ਨੇ ਲੋਕ ਇੱਥੇ ਚੜਾ ਕੇ ਜਾਂਦੇ ਆ। ਹੁਣ ਪੰਜਾਬ ਦੇ ਵਿੱਚ ਜਿਹੜਾ ਇਹ ਕੰਮ ਕਹਿ ਦਈਏ ਆਪਾਂ ਚੱਲਣਾ ਹੈਗਾ, ਹੈ ਨਾ, ਵੀ ਲੋਕ ਆਉਂਦੇ ਆ ਗੂਗੇ ਲੈ ਕੇ ਤੇ ਉਦੋਂ ਬਾਅਦ ਬੁੜੀਆਂ ਜਿਹੜੀਆਂ ਚੁੰਨੀਆਂ ਬੰਨ੍ਹਦੀਆਂ ਹੁੰਦੀਆਂ ਨੇ ਆ ਰੱਖੜੀਆਂ ਤੋਂ ਕੁਛ ਟਾਈਮ ਬਾਅਦ ਨੌ ਦਸ ਦਿਨਾਂ ਬਾਅਦ ਜਿਹੜਾ ਗੂਗਾ ਹੁੰਦਾ ਹੈਗਾ ਤੇ ਉਦੋਂ ਬਾਅਦ ਜਿਹੜਾ rajsthan ਮੇਲਾ ਭਰਦਾ ਹੁੰਦਾ ਹੈਗਾ। ਤੇ ਆਜੋ ਇੱਧਰ ਚੱਲਦੇ ਆ। ਇਸ ਥਾਂ ਤੇ ਕਹਿੰਦੇ ਗੂਗਾ ਪੀਰ ਜਿਹੜਾ ਜਿਉਂਦੇ ਜੀ ਦਫਨ ਹੋ ਗਿਆ ਸੀ ਧਰਤੀ ਦੇ ਵਿੱਚ। ਤੇ ਆਹ ਥਾਂ ਦਿਖਾਉਂਦੇ ਆ ਤੁਹਾਨੂੰ, ਆਹ ਦੇਖ ਲਓ, ਇੱਥੇ ਜਿਹੜੀ ਸਮਾਧ ਬਣੀ ਹੋਈ ਆ ਗੂਗੇ ਪੀਰ ਦੀ ਥਾਂ ਬਣੀ ਹੋਈ ਆ। ਇਹ ਥਾਂ ਹੈ, ਲੋਕ ਦੂਰੋਂ ਦੂਰੋਂ ਆਉਂਦੇ ਹਨ ਦਰਸ਼ਨ ਕਰਨ। ਇਸ ਥਾਂ ਤੇ ਜਿਹੜਾ ਗੂਗਾ ਪੀਰ ਜਿਉਂਦੇ ਜੀ ਧਰਤੀ ਵਿੱਚ ਦਫਨ ਹੋ ਗਿਆ ਸੀ, ਜਿਹੜੀ ਆ ਤੁਸੀਂ ਥਾਂ ਵੇਖ ਰਹੇ ਹੋ, rajsthan ਤੇ ਹਰਿਆਣੇ ਦੇ ਲੋਕ ਜਿਹੜੇ ਬਹੁਤ ਜ਼ਿਆਦਾ ਮੰਨਦੇ ਆ ਤੇ ਪੰਜਾਬ ਦੇ ਉਹ ਲੋਕ ਜ਼ਿਆਦਾ ਜਾਣਦੇ ਆ goga medi ਜਿਹੜੇ ਆਪਾਂ ਕਹਿ ਦਈਏ ਵੀ ਹਰਿਆਣੇ ਦੇ ਨਾਲ ਲੱਗਦੇ ਹਨਾ। ਮੈਨੂੰ ਲੱਗਦਾ ਸ਼ਾਇਦ ਉਹ ਲੋਕ ਬਹੁਤ ਜ਼ਿਆਦਾ ਜਾਂਦੇ ਹੈਗੇ। ਤੇ ਆਹ ਦੇਖੋ ਬਈ ਇੱਧਰ ਜਿਹੜੀਆਂ ਰੋਜ਼ ਕੱਪੜੇ ਬਦਲੇ ਜਾਂਦੇ ਆ ਗੂਗੇ ਪੀਰ ਦੇ। ਤਾਂ ਦੋਸਤੋ ਬਾਹਰ ਦਾ ਮਾਹੌਲ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਹੈ ਨਾ। ਤੁਸੀਂ ਜੇ ਬਚਪਨ ਵਿੱਚ ਕੋਈ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਦੋਂ ਹੁਣ ਰੱਖੜੀਆਂ ਚੱਲਣੀਆਂ ਨੇ, ਉੱਨੀ ਅਗਸਤ ਦੀਆਂ ਰੱਖੜੀਆਂ ਨੇ, ਤੇ ਉਦੋਂ ਬਾਅਦ ਅੱਠ ਨੌ ਦਿਨ ਬਾਅਦ ਜਿਹੜਾ ਗੂਗੇ ਪੀਰ ਦਾ ਮੇਲਾ, ਮਾੜੀਆਂ ਹੈ ਨਾ ਆਪਣੇ ਪਿੰਡਾਂ ਦੇ ਵਿੱਚ ਬਣੀਆਂ ਹੁੰਦੀਆਂ ਨੇ ਤੇ ਉੱਥੇ ਜਿਹੜੇ ਲੋਕ ਜਾਂਦੇ ਆ ਦਰਸ਼ਨ ਕਰਨ, ਤੇ ਉਸ ਤੋਂ ਬਾਅਦ ਕਹਿੰਦੇ rajsthan ਦਾ ਜਿਹੜਾ ਮੇਲਾ ਆਉਂਦਾ ਹੁੰਦਾ ਹੈਗਾ ਤਾਂ ਸਾਰੇ ਲੋਕ ਜਿਹੜੇ ਇਸ ਥਾਂ ਤੇ ਆਉਂਦੇ ਹੁੰਦੇ ਆ। ਆਪਣੇ ਪੰਜਾਬ ਤੋਂ ਬਹੁਤ ਸਾਰੇ ਲੰਗਰ ਲੱਗਦੇ ਆ, ਤੁਸੀਂ ਕਦੇ ਆਏ ਆ ਕੇ ਵੇਖਿਆ ਹੋਣਾ ਇੱਥੇ। ਤਾਂ ਆਹ ਜਿਹੜਾ ਤੁਸੀਂ ਸਾਹਮਣੇ ਗੂਗੇ ਪੀਰ ਦੀ ਫੋਟੋ ਵੇਖ ਸਕਦੇ ਹੋ, ਇਹ ਜਿਹੜਾ ਵੱਡਾ ਹਾਲ ਬਣਿਆ ਹੋਇਆ ਇਹ ਸਾਰਾ goga medi ਦਾ ਬਣਿਆ ਹੋਇਆ ਹੈਗਾ। ਤੇ ਇੱਧਰ ਦੇਖ ਲਓ, ਕਹਿੰਦੇ ਭੂਤ ਹੁੰਦੇ ਆ ਕਈ ਲੋਕਾਂ ਦੇ ਹਨਾ ਵਿੱਚੋਂ ਡਰਾਮੇ ਕਰਦੇ ਹੁੰਦੇ ਆ ਜਾਂ ਸੱਚੀ ਭੂਤ ਹੁੰਦੇ ਆ ਤਾਂ ਆਪਾਂ ਜਾਣਦੇ ਨਹੀਂ, ਪਰ ਉਹਨਾਂ ਵਿੱਚੋਂ ਕਹਿੰਦੇ ਇੱਥੇ ਆ ਕੇ ਨਿਕਲ ਜਾਂਦੇ ਆ। ਤੁਸੀਂ ਵੇਖੋਗੇ ਜੇ ਮੇਲੇ ਤੇ ਆਉਂਗੇ ਤਾਂ ਇੱਥੇ ਸਾਰੇ ਲੋਕ ਜਿਹੜੇ ਤੁਹਾਨੂੰ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਲੋਕ ਖੇਡਦੇ ਮਿਲਣਗੇ, ਹਨਾ। ਜਿਵੇਂ ਪਿੰਡਾਂ ਦੇ ਵਿੱਚ ਆਪਣੇ ਰਾਤ ਜਗਾਵਾਂ ਹੁੰਦੀਆਂ ਨੇ, ਉਸ ਤਰੀਕੇ ਨਾਲ ਇੱਥੇ ਵੀ ਉਹੀ ਕੰਮ ਹੁੰਦਾ ਬਿਲਕੁਲ। ਜਿਹੜੇ ਕੋਈ ਬੰਦੇ ਨੂੰ ਕਸਰ ਹੋ ਜਾਂਦੇ ਆ ਜਾਂ ਕੋਈ ਮੈਂਟਲੀ ਅਪਸੈਟ ਹੋ ਜਾਂਦਾ ਤਾਂ ਆਪਾਂ ਕਹਿ ਦਿੰਦੇ ਵੀ ਉਹਦੇ ਵਿੱਚ ਭੂਤ ਆ ਗਿਆ ਤੇ ਉਹਨੂੰ rajsthan ਲੈ ਆਉਂਦੇ ਆ। ਤਾਂ ਇਸ ਤਰੀਕੇ ਨਾਲ ਦੇਖੋ ਉਹਨੂੰ ਸੈੱਟ ਕੀਤਾ ਜਾਂਦਾ। ਹੁਣ ਹੁੰਦਾ ਕਿ ਨਹੀਂ ਹੈ ਨਾ, ਉਹ ਤਾਂ ਅਗਲਾ ਹੀ ਜਾਣਦਾ ਜਾਂ ਵੀ ਪਖੰਡ ਹੈ ਨਾ, ਇਹਦੇ ਬਾਰੇ ਆਪਾਂ ਨਹੀਂ ਦੱਸ ਸਕਦੇ, ਕਹਿ ਸਕਦੇ ਕੁਝ ਵੀ। ਗੱਲਾਂ ਸੱਚ ਵੀ ਹੋ ਸਕਦੀਆਂ ਨੇ, ਗੱਲਾਂ ਝੂਠ ਵੀ ਹੋ ਸਕਦੀਆਂ ਨੇ, ਹਨਾ। ਤਾਂ ਦੋਸਤੋ ਇਸ ਤਰੀਕੇ ਨਾਲ ਆ rajsthan ਦੇ ਵਿੱਚ ਲੈ ਆਉਂਦੇ ਆ। ਹੁਣ ਅੱਗੇ ਜਿਹੜਾ ਮੇਲਾ ਭਰੂਗਾ ਤਾਂ ਤੁਹਾਨੂੰ ਸਾਰੇ ਲੋਕ ਇਸ ਤਰੀਕੇ ਨਾਲ ਹੀ ਮਿਲਣਗੇ। ਇੱਥੇ ਬਹੁਤ ਸਾਰੀ ਜਨਤਾ ਕਹਿੰਦੀ ਆਪਾਂ ਵੀ ਆਉਂਦੀ ਆ ਜਿਨ੍ਹਾਂ ਨੂੰ ਕੋਈ ਦੁੱਖ ਹੁੰਦਾ। ਤਾਂ ਇੱਧਰ ਨਗਾਰੇ ਵੱਜ ਰਹੇ ਆ। ਦੋਸਤੋ, ਨਾਲ ਦੀ ਨਾਲ ਵੀਡੀਓ ਸ਼ੇਅਰ ਜ਼ਰੂਰ ਕਰੇ ਚੱਲਿਓ ਜੇ ਵਧੀਆ ਲੱਗੀ ਤਾਂ। rajsthan ਦੇ ਵਿੱਚ ਇੱਕ ਬਹੁਤ ਵੱਡਾ ਸਥਾਨ ਹੈ goga medi, ਕਹਿੰਦੇ ਜਿੱਥੇ ਗੁੱਗਾ ਪੀਰ ਸੀ ਜਿਹੜਾ ਉਹ ਜਿਉਂਦੇ ਜੀ ਦਫਨ ਹੋ ਗਿਆ ਸੀ। ਜਨਮ ਹੋਇਆ ਸੀ ਦਦਰੇਮਾ ਦੇ ਵਿੱਚ। ਦਦਰੇਮਾ ਜਿਹੜਾ ਗੁੱਗੇ ਦਾ ਪੀ ਆਪਾਂ ਕਹਿ ਦਈਏ ਵੀ ਹੈ ਨਾ ਮਹਿਲ ਬਣਿਆ ਹੋਇਆ, ਹਲੇ ਵੀ ਤੁਸੀਂ ਵੇਖ ਸਕਦੇ ਹੋ, ਇੱਕ ਹਜ਼ਾਰ ਸਾਲ ਪੁਰਾਣਾ ਮਹਿਲ ਹੈ। ਤੇ ਉੱਥੇ ਗੁੱਗੇ ਪੀਰ ਦੇ ਘੋੜੇ ਦੀ ਜਿਹੜੀ ਕਾਠੀ ਉਹ ਵੀ ਪਈ ਆ, ਉਹ ਤੁਹਾਨੂੰ ਤੁਸੀਂ ਵੇਖਣੀ ਆ ਤਾਂ ਤੁਹਾਨੂੰ ਉੱਥੇ ਉਹ ਵੀ ਮਿਲ ਜੂਗੀ। ਤੇ ਜਿੱਥੇ ਫਲ ਪਾਇਆ ਸੀ ਗੋਰਖਨਾਥ ਨੇ, ਉਹ ਥਾਂ ਵੀ ਜਿਹੜਾ ਗੁੱਗੇ ਪੀਰ ਦਾ ਉੱਥੇ ਬਣਿਆ ਹੋਇਆ। ਤਾਂ ਦੋਸਤੋ, ਆਹ ਜਿਹੜਾ ਤੁਸੀਂ ਨਜ਼ਾਰਾ ਵੇਖ ਰਹੇ ਹੋ, ਇਹ ਸਾਰਾ rajsthan ਦਾ ਨਜ਼ਾਰਾ ਹੈ। rajsthan ਇੱਕ ਬਹੁਤ ਵਧੀਆ ਆਪਾਂ ਕਹਿ ਦਈਏ ਨਾ ਸਟੇਟ ਆ। ਇੱਥੇ ਪਾਣੀ ਦੀ ਕਮੀ ਜ਼ਰੂਰ ਆ, ਪਰ ਆਪਾਂ ਕਹਿ ਦਈਏ ਵੀ ਇੱਥੇ ਜਿਹੜਾ ਪ੍ਰਦੂਸ਼ਣ ਬਹੁਤ ਘੱਟ ਹੈ ਪੰਜਾਬ ਨਾਲੋਂ। ਤਾਂ ਦੋਸਤੋ, ਇਸ ਤਰੀਕੇ ਨਾਲ ਤੁਸੀਂ ਵੇਖ ਲਓ ਹੈ ਨਾ ਵੀ ਆ ਜਿਹੜੇ ਜਵਾਕ ਇੰਜੋਏ ਕਰਦੇ ਆ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ।